ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ, ਤੁਹਾਡੇ ਦੁਆਰ।
ਇੰਟਰਨੈਸ਼ਨਲ ਲੈਵਲ ਤੇ BabanpreetKaur ਨੇ ਸਾਡੇ ਜ਼ਿਲ੍ਹੇ ਦਾ ਨਾਮ ਜਿਹੜਾ ਹੈਗਾ ਪਹੁੰਚਾਇਆ ਹੈਗਾ। ਸਾਨੂੰ ਬਹੁਤ ਖੁਸ਼ੀ ਹੈ ਅੱਜ ਮਿਲ ਕੇ। ਜਦੋਂ ਇਹ ਗੇਮਸ ਲਈ ਗਏ ਸੀਗੇ, ਉਸ ਤੋਂ ਪਹਿਲਾਂ ਵੀ ਮੇਰੀ ਇੰਟਰੈਕਸ਼ਨ ਹੋਈ ਸੀਗੀ ਤੇ ਉਦੋਂ ਵੀ ਬਹੁਤ ਕੌਨਫੀਡੈਂਟ ਸੀਗੇ। ਇਹਨਾਂ ਨੂੰ ਮੈਡਲ ਮਿਲਿਆ ਹੈਗਾ, ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੈ। ਅਸੀਂ ਬਬਨਪ੍ਰੀਤ ਦੇ ਨਾਲ ਨਾਲ ਉਹਨਾਂ ਦੇ ਪਰਿਵਾਰ ਦੇ ਸਾਰੇ ਮੈਂਬਰਸ ਨੂੰ ਤੇ ਸਾਡੇ ਸਪੋਰਟਸ ਅਫਸਰ ਨੂੰ, ਸਭ ਨੂੰ ਬਹੁਤ ਵਧਾਈ ਦਿੰਦੇ ਹਾਂ, ਇਹਨਾਂ ਦੇ ਕੋਚ ਨੂੰ ਜਿਨ੍ਹਾਂ ਨੇ ਮਿਹਨਤ ਕੀਤੀ ਹੈਗੀ ਹੈ ਤੇ ਇੱਥੇ ਤੱਕ ਇਹਨਾਂ ਨੂੰ ਲੈ ਕੇ ਜਾਏ ਨੇ। ਬਹੁਤ ਸਾਰੀ ਆਰਗੇਨਾਈਜੇਸ਼ਨਸ ਹੈ ਜਿਹੜੀਆਂ ਕਿ ਜੁੜੀਆਂ ਹੋਈਆਂ ਨੇ, NGOs ਹੈਗੇ ਨੇ ਜਿਹੜਾ ਕਿ ਬੱਚਿਆਂ ਨੂੰ ਇੱਕ ਤਾਂ ਆਈਡੈਂਟੀਫਾਈ ਕਰਦੇ ਨੇ, ਉਹਨਾਂ ਨੂੰ ਟ੍ਰੇਨਿੰਗ ਵੀ ਦਿੰਦੇ ਨੇ ਤੇ ਉਸ ਦੇ ਨਾਲ ਨਾਲ ਇੱਕ ਪਲੈਟਫਾਰਮ ਉਹਨਾਂ ਨੂੰ ਮਿਲਦਾ ਹੈਗਾ ਕਿ ਉਹ ਇਹ ਪ੍ਰੂਵ ਕਰ ਸਕਣ ਕਿ ਕਿਉਂਕਿ ਉਹ ਸਪੈਸ਼ਲੀ ਏਬਲਡ ਨੇ ਤੇ ਫਿਰ ਵੀ ਕੋਈ ਉਹਨਾਂ 'ਚ ਕੋਈ ਇਹੋ ਜਿਹੀ ਕਮੀ ਨਹੀਂ ਹੈਗੀ ਹੈ, ਜਿਵੇਂ ਬਾਕੀ ਬੱਚੇ ਨੇ ਉੱਦਾਂ ਹੀ ਇਹ ਵੀ ਇੰਟਰਨੈਸ਼ਨਲ ਪੱਧਰ 'ਤੇ ਪਾਰਟੀਸਪੇਟ ਕਰਦੇ ਨੇ। ਮੈਂ ਸਮਝਦੀ ਹਾਂ ਸਪੋਰਟਸ 'ਚ ਇੱਕ ਟਰੈਵਲ ਕਰਨ ਦਾ ਮੌਕਾ ਮਿਲਿਆ ਤੇ ਉਤੋਂ ਦੀ ਬਾਕੀ ਕੰਟਰੀਜ਼ ਦੇ ਨਾਲ ਕੰਪੀਟ ਕਰਨ ਦਾ ਮੌਕਾ ਮਿਲਿਆ। ਇਹਦੇ ਨਾਲ ਇਹਨਾਂ ਦੇ ਕੌਨਫੀਡੈਂਸ 'ਚ ਤੇ ਬਾਕੀ ਵੀ ਅੱਗੇ ਫਿਊਚਰ ਲਈ ਵੀ ਬਹੁਤ ਅੱਛਾ ਹੈਗਾ। I wish her all the best.
ਤੇ ਸਰਕਾਰ ਇਹ ਅਜਿਹੇ ਬੱਚਿਆਂ ਲਈ ਕੀ ਕਰ ਰਹੀ ਹੈ ਜੀ ਵੱਖਰੇ ਤੌਰ ਤੇ ਕੋਈ ਸਪੈਸ਼ਲ?
ਜੋ ਇਹਨਾਂ ਦਾ ਮੈਡਲ ਮਿਲਿਆ ਹੈਗਾ, ਅਸੀਂ ਕੇਸ ਬਣਾ ਕੇ ਭੇਜਾਂਗੇ to the Department of Sports. ਜੋ ਵੀ ਪਾਲਿਸੀ ਹੋਏਗੀ, ਜਿਹਦੇ 'ਚ ਕੋਈ ਕੈਸ਼ ਪ੍ਰਾਈਜ਼ ਹੋਏ ਜਾਂ ਜੋ ਵੀ ਇਨਸੈਂਟਿਵ ਅਸੀਂ ਦੇ ਸਕਦੇ ਹਾਂ, ਉਹ ਅਸੀਂ ਆਪਣੇ ਵੱਲੋਂ ਪੁਰਜੋਰ ਸਿਫਾਰਿਸ਼ ਕਰਕੇ ਭੇਜਾਂਗੇ।
ਮੇਰਾ ਨਾਮ BabanpreetKaur ਹੈ।
ਕਿੱਥੇ ਰਹਿੰਦੇ ਹੋ ਜੀ?
ਅਸੀਂ ਲੋਹਾਰ ਮਾਜਰਾ ਖੁਰਦ।
ਬੇਟਾ, ਖੇਡ ਕੇ ਆਏ ਹੋ, ਕੀ ਕਹਿਣਾ ਚਾਹੋਗੇ ਤੁਸੀਂ? ਕਿਵੇਂ ਤੁਹਾਡਾ ਇਹ ਸੰਘਰਸ਼ ਰਿਹਾ ਤੇ ਕਿਸ ਤਰ੍ਹਾਂ ਦੀ ਜਿਹੜੀ ਅੱਜ ਜਿੱਤ ਪ੍ਰਾਪਤ?
ਇਹ ਖੇਡ ਮੇਰੇ ਕੋਚ ਸਰ ਨੇ ਜਿਹੜੀ ਮੈਨੂੰ ਟ੍ਰੇਨਿੰਗ ਕਰਾ ਕੇ ਜਿੱਤ ਪ੍ਰਾਪਤ ਕੀਤੀ ਹੈ। ਖੇਡ ਦੇ ਵਿੱਚ ਸੰਘਰਸ਼, ਜਿਹੜੀ ਟ੍ਰੇਨਿੰਗ ਆ ਸੁਬਾਹ ਸ਼ਾਮ ਐਥਲੈਟਿਕ ਦੀ ਕਰਨੀ ਚਾਹੀਦੀ ਹੈ। ਜੇ ਆਪਾਂ ਟ੍ਰੇਨਿੰਗ ਕਰਾਂਗੇ ਤਾਂ ਸੁਬਾਹ ਸ਼ਾਮ, ਤਾਂ ਉਹ ਆਪਣੀ ਟ੍ਰੇਨਿੰਗ ਸਫਲ ਰਹੂਗੀ। ਅੱਗੇ ਜਾ ਕੇ ਸੰਘਰਸ਼ ਥੋੜ੍ਹਾ ਜਿਹਾ ਕਰਨਾ ਪੈਂਦਾ ਆਪਾਂ ਨੂੰ ਟ੍ਰੇਨਿੰਗ ਵਾਸਤੇ, ਖੇਡਣ ਵਾਸਤੇ, ਅੱਗੇ ਜਾ ਕੇ ਤਾਂ ਹੀ ਅੱਗੇ ਵੱਧ। ਇਹ ਅਸੀਂ ਥਾਈਲੈਂਡ ਵਰਲਡ ਐਬਿਲਿਟੀ ਗੇਮਸ ਖੇਡਣ ਗਏ ਸੀ। ਉਹਦੇ ਵਿੱਚ ਅਸੀਂ 200 ਮੀਟਰ ਰੇਸ ਦੇ ਵਿੱਚ ਸੈਕਿੰਡ ਪੋਜੀਸ਼ਨ ਦੀ ਹਾਸਲ ਪ੍ਰਾਪਤ ਕੀਤੀ ਹੈ।
ਥਾਈਲੈਂਡ ਦੇ ਵਿੱਚ ਐਬਿਲਿਟੀ ਵਰਲਡਸ ਗੇਮ ਦੇ ਵਿੱਚ ਸਾਡੇ ਜ਼ਿਲ੍ਹੇ ਦਾ ਮਾਨ ਸੈਰਬਰਲ ਪਾਲਸੀ ਦੀ ਬੱਚੀ BabanpreetKaur ਨੇ ਸਿਲਵਰ ਮੈਡਲ ਜਿੱਤ ਕੇ ਆਪਣਾ ਜਿੱਥੇ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਤੇ ਪੰਜਾਬ ਦਾ ਨਾਮ ਆ ਜਿਹੜਾ ਉਹਨਾਂ ਨੇ ਰੋਸ਼ਨ ਕੀਤਾ। ਇਹ ਜਿਹੜੀਆਂ ਗੇਮਾਂ ਸੀ, ਇਹਦੇ ਵਿੱਚ ਲਗਭਗ 47 ਦੇਸ਼ਾਂ ਨੇ ਭਾਗ ਲਿਆ ਤੇ BabanpreetKaur ਨੇ 200 ਮੀਟਰ ਵਿੱਚ ਸਿਲਵਰ ਮੈਡਲ ਜਿੱਤ ਕੇ ਮਾਣ ਹਾਸਲ ਕੀਤਾ। ਇਹਦੇ 'ਚ ਜਿੱਥੇ ਵਿਸ਼ੇਸ਼ ਸਹਿਯੋਗ ਉਹਨਾਂ ਦੇ ਮਾਤਾ ਪਿਤਾ ਦਾ ਤੇ ਸਾਡੇ ਪੰਜਾਬ ਦੇ ਸੈਰਬਰਲ ਪਾਲਸੀ ਦੇ ਸੈਕਟਰੀ ਸਰਦਾਰ ਅਜੀਤ ਸਿੰਘ ਤੇ ਸਰਦਾਰ ਕਸ਼ਮੀਰਾ ਸਿੰਘ ਜੀ ਦਾ ਇਸ ਬੱਚੀ ਨੂੰ ਥਾਈਲੈਂਡ ਭੇਜਣ ਦੇ ਵਿੱਚ ਪੂਰਨ ਜਿਹੜਾ ਉਹ ਸਹਿਯੋਗ ਰਿਹਾ। ਬੱਚੀ BA part 1 ਦੇ ਵਿੱਚ ਅਕਾਲ ਅਕੈਡਮੀ ਖਮਾਣੋ ਵਿਖੇ ਜੋ ਸਟੱਡੀ ਕਰ ਰਹੀ ਆ। ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹ ਘੱਟੋ ਘੱਟ ਗੋਲਡ ਮੈਡਲ ਜਿੱਤ ਕੇ ਸਾਡੇ ਜ਼ਿਲ੍ਹੇ ਦਾ ਤੇ ਭਾਰਤ ਦਾ ਨਾਮ ਆ ਇਹ ਰੋਸ਼ਨ ਕਰਨਗੇ।
ਹੁਣ ਪਿੱਛੇ ਜਿਹੇ 2023 ਦੇ ਵਿੱਚ ਵਰਲਡ ਐਬਿਲਿਟੀ ਗੇਮਜ਼ ਹੋਈਆਂ ਨੇ ਥਾਈਲੈਂਡ ਦੇ ਵਿੱਚ, ਜਿਸ ਵਿੱਚ 52 ਕੰਟਰੀਆਂ ਨੇ ਭਾਗ ਲਿਆ ਸੀ ਤੇ BabanpreetKaur ਨੇ ਇੰਡੀਆ ਨੂੰ ਰਿਪਰੈਜ਼ੈਂਟ ਕਰਕੇ 200 ਮੀਟਰ ਦੇ ਵਿੱਚ ਸੈਕੰਡ ਮੈਡਲ ਪ੍ਰਾਪਤ ਕੀਤਾ ਹੈ। ਇਹ ਲੜਕੀ ਮੇਰੇ ਕੋਲ ਟ੍ਰੇਨਿੰਗ ਕਰਦੀ ਹੈ ਜੀ, ਆਪਣੇ ਸਪੋਰਟਸ ਗਰਾਊਂਡ ਹੈ ਜੋ ਖਮਾਣੋ ਕੰਪਲੈਕਸ, ਉਸ ਦੇ ਵਿੱਚ ਐਥਲੈਟਿਕ ਸੈਂਟਰ ਹੈ ਸਾਡਾ, ਉੱਥੇ ਜੀ ਸਵੇਰੇ ਸ਼ਾਮ ਅਸੀਂ ਪ੍ਰੈਕਟਿਸ ਕਰਦੇ ਹਾਂ। ਬਹੁਤ ਬੱਚੀ ਲਾਇਕ ਹੈ ਔਰ ਬਹੁਤ ਮਿਹਨਤੀ ਹੈ, ਹਾਰਡ ਵਰਕ ਹੈ ਜੀ। ਇਹਨਾਂ ਦੇ ਪੇਰੈਂਟਸ ਸਾਹਿਬ ਨੂੰ ਤੇ ਇਹਨਾਂ ਦੇ ਜੋ ਪ੍ਰਿੰਸੀਪਲ ਮੈਡਮ ਨੇ ਜਿਹੜੇ ਪੜ੍ਹਦੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੇ ਸਰ, ਕਿਵੇਂ ਵੇਖਦੇ ਹੋ, ਡਿਜੀਟਲ ਦੌਰ ਹੈ ਤੇ ਬੱਚੇ ਜਿਹੜੇ ਆ ਗਰਾਊਂਡਾਂ ਦੇ ਵਿੱਚ ਆਉਣਾ ਘੱਟ ਗਏ ਨੇ, ਤੇ ਉਹਨਾਂ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਬੱਚੀ ਇੱਕ ਉਦਾਹਰਨ ਆ ਉਹਨਾਂ ਲਈ ਜੋ ਗਰਾਊਂਡ ਵਿੱਚ ਨਹੀਂ ਆਉਂਦੇ। ਇਹ ਐਬਿਲਿਟੀ ਹੈ, ਪਹਿਲਾਂ ਡਿਸੇਬਿਲਿਟੀ ਸੀ, ਹੁਣ ਇਸ ਗੇਮ ਨੂੰ ਐਬਿਲਿਟੀ ਕਹਿੰਦੇ ਨੇ ਜੀ। ਸਪੈਸ਼ਲ ਐਬਿਲਿਟੀ ਵਾਲੇ ਬੱਚੇ ਨੇ, ਇਹ ਉਹਨਾਂ ਲਈ ਇੱਕ ਉਦਾਹਰਨ ਹੈ, ਕਿਉਂਕਿ ਇੱਕ ਵਰਲਡ ਲੈਵਲ 'ਤੇ ਮੈਡਲ ਜਿੱਤਣਾ ਕੋਈ ਮਾੜੀ ਜਿਹੀ ਗੱਲ ਨਹੀਂ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਜਿੰਨੇ ਵੀ ਬੱਚੇ ਨੇ ਉਹ ਮੋਬਾਈਲਾਂ ਨੂੰ ਛੱਡ ਕੇ ਗਰਾਊਂਡਾਂ ਵਿੱਚ ਆਉਣ, ਤਾਂ ਕਿ ਅਸੀਂ ਆਪਣੇ ਦੇਸ਼ ਦਾ, ਆਪਣੇ ਜ਼ਿਲ੍ਹੇ ਦਾ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰ ਸਕੀਏ ਵਰਲਡ ਲੈਵਲ 'ਤੇ।
ਸਰ, ਜੇ ਦੇਖਿਆ ਜਾਵੇ ਹਰ ਇੱਕ ਬੱਚਾ ਖੇਡਾਂ ਦੇ ਵਿੱਚ ਮਿਹਨਤ ਕਰਦਾ ਹੈ ਤੇ ਉਹਨਾਂ ਦੀ ਮਿਹਨਤ ਨੂੰ ਜਿਹੜਾ ਆ ਬੂਰ ਪੈਂਦਾ ਬਹੁਤ ਘੱਟ ਨਜ਼ਰ ਆਉਂਦਾ ਹੈ ਕਿਤੇ ਵੈਕੈਂਸੀਆਂ ਵਗੈਰਾ, ਤੇ ਸਰਕਾਰ ਨੂੰ ਕੀ ਅਪੀਲ ਕਰੋਗੇ ਕਿ ਜਿਹੜੇ ਇਹੋ ਜਿਹੇ ਮਿਹਨਤੀ ਖਿਡਾਰੀ ਨੇ ਵੀ ਉਹਨਾਂ ਵਾਸਤੇ ਕੋਈ ਨਾ ਕੋਈ ਜਿਹੜਾ ਕੋਈ ਕਦਮ ਪੱਟਿਆ ਜਾਵੇ?
ਖਾਸ ਕਰਕੇ ਜਿਵੇਂ ਵਿਸ਼ੇਸ਼ ਲੋੜਾਂ ਵਾਲੇ ਬੱਚੇ ਨੇ ਇਹ, ਹੈ ਨਾ?
ਸਰ, ਜਿਹੜੇ ਵਿਸ਼ੇਸ਼ ਲੋੜਾਂ ਵਾਲੇ ਬੱਚੇ ਨੇ, ਸਰਕਾਰ ਦੀ ਪਾਲਿਸੀ ਜਿਹੜੀ ਹੁਣ ਇਸ 2023 ਵਾਲੀ ਬਣੀ ਹੈ, ਉਹਦੇ ਵਿੱਚ ਵਧੀਆ ਇਹਨਾਂ ਨੂੰ ਪ੍ਰਾਈਜ਼ ਰੱਖੇ ਗਏ ਨੇ ਜੀ। ਤੇ ਇਹਨਾਂ ਦਾ ਕੋਟਾ ਵੈਸੇ ਸਪੈਸ਼ਲ ਹੁੰਦਾ ਹੈ, ਕੋਈ ਵੀ ਭਰਤੀ ਨਿਕਲਦੀ ਹੈ ਤਾਂ ਇਹਨਾਂ ਦਾ 3% ਦਾ ਕੋਟਾ ਹੁੰਦਾ ਜੀ ਵੱਖਰਾ।